ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਜੀ ਅੱਜ ਦਾ ਵਲੌਗ। ਤੇ ਮੈਂ ਸਕੂਲ ਤੋਂ ਆ ਗਈ ਸੀਗੀ ਤੇ ਹੁਣ ਵੱਜ ਰਹੇ ਨੇ ਚਾਰ ਤੇ ਚਾਹ ਪਾਣੀ ਦਾ ਟਾਈਮ ਹੋ ਰਿਹਾ ਹੈਗਾ। ਕੀ ਖਾਊਂਗੀ ਮੈਂ?
Oreo biscuit.
ਨਹੀਂ, ਮੈਂ ਨਹੀਂ ਓਰੀਓ ਬਿਸਕੁਟ ਖਾਂਦੀ, ਮੈਨੂੰ ਨਹੀਂ ਪਸੰਦ। ਪਸੰਦ ਤਾਂ ਹੈ ਪਰ ਮੈਂ ਹੁਣ ਨਹੀਂ ਖਾਣਾ। ਮੈਂ ਖਾਊਂਗੀ ਨਿੰਬੂ ਭੁਜੀਆ। ਪਰਾਂ ਹੋ, ਉਹ ਪਰਾਂ ਹੋ ਜਾਓ।
ਹੈਲੋ।
ਮੈਂ ਤਾਂ ਨਿੰਬੂ ਭੁਜੀਆ ਖਾਊਂਗੀ, ਤੁਸੀਂ ਖਾਈਏ। ਓਏ, ਤੇ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣੀ ਆ, ਖੜ ਜਾਓ ਵਨ ਸੈਕਿੰਡ। ਆ ਦੇਖੋ।
ਜੇ ਚਾਚੀ ਨੂੰ ਬੁਲਾਵਣਾ ਹੈ।
ਸਾਗ ਘੋਟਿਆ ਜਾ ਰਿਹਾ ਇੱਥੇ ਬੜੀ ਮੁਸ਼ਕਿਲ ਨਾਲ। ਤੂੰ ਚਾਚੀ ਨੂੰ ਵੀ ਬੁਲਾ ਕੇ ਲਿਆ, ਇਸ ਕਰਕੇ ਮੈਂ ਜਾ ਰਹੀ ਹਾਂ ਬੁਲਾਉਣ ਵਾਸਤੇ। ਚਾਚੀ ਲੇਟੇ ਹੋਏ ਨੇ।
ਉਹਨੂੰ ਕਹ ਉੱਠ ਜਾ ਹੁਣ, ਲੇਟੀ ਹੋਈ ਹੈ।
ਤੁਸੀਂ ਜਾਣਾ ਵੀ ਹੈ ਦੁਕਾਨ ਤੇ ਨਾਲੇ?
ਹਾਂ।
ਅੱਛਾ, ਮੈਨੂੰ ਵੀ ਲਿਆ ਦਿਓ ਕੁਝ।
ਫੂਕ ਵੱਜੂਗੇ ਇਹਦੇ?
ਫੂਕ ਕਿਵੇਂ ਵੱਜੂਗੀ?
ਮਾੜੀ ਜਿਹੀ ਮਾਰ, ਉਹ ਚੀਜ਼ ਦੇ ਮੈਂ ਅੱਗ ਦਾ।
ਲੱਗ ਗਈ, ਲੱਗ ਗਈ, ਲੱਗ ਗਈ। ਦੇਖਿਆ ਮੇਰੀ ਫੂਕ ਇੰਨੀ ਜ਼ਬਰਦਸਤ।
ਚੱਲ ਬਸ। ਆ ਲੈ ਯਾਰ, ਤੂੰ ਉੱਥੇ ਢੱਕ ਦੇ ਅੰਦਰ।
ਓਏ, ਕੀ ਹੋ ਰਿਹਾ ਇਹ? ਇਹ ਚ ਕੀ ਦੇਖਦਾ, ਆਟਾ ਖਾਣਾ?
ਚਲੋ ਸਿੱਟੋ ਕਾਪੀਆਂ ਕੁੱਪੀਆਂ ਜਾਂ ਆਪਣੀ, ਚਲੋ।
ਤੁਹਾਨੂੰ ਇੱਕ ਗੱਲ ਦੱਸਦੀ ਅੱਜ ਕੀ ਹੋਇਆ। ਅੱਜ ਨਾ ਮੈਂ ਸਕੂਲ ਥੋੜ੍ਹਾ ਲੇਟ ਗਈ ਕਿਉਂਕਿ ਦੇਖੋ ਦਾਦੀ ਤੇ ਨਾ ਦਾਦੂ ਦਾ ਰਾਤ ਨਾ ਦਾਦੀ ਨੇ, ਉਰਮਲਾ ਦਾਦੀ ਨੇ ਦਾਦੀ ਜੀ ਨੂੰ ਫੋਨ ਕੀਤਾ ਸੀ ਕਿ ਸਾਗ ਲਿਆਂਦਾ ਪਿਆ ਗਾ, ਇਸ ਕਰਕੇ ਲੈ ਜਿਓ। ਅਤੇ ਦਾਦੀ ਨੇ ਫਿਰ ਦਾਦੂ ਨੂੰ ਫੋਨ ਕਰਕੇ ਕਿਹਾ ਕਿ ਹੈ ਨਾ ਉੱਧਰ ਸਾਗ ਲਿਆਂਦਾ ਪਿਆ, ਲੈ ਜਿਓ। ਫਿਰ ਦਾਦੂ ਹੈ ਨਾ ਜਦੋਂ ਸਾਗ ਲੈ ਕੇ ਆਏ ਅਤੇ ਦਾਦੀ ਕਹਿੰਦੇ ਹੁਣ ਸਵੇਰੇ ਆਪਾਂ ਜਾ ਕੇ ਨਾ ਪਾਲਕ ਬਾਥੂ ਜਿਹੜਾ ਉਹਦੇ ਵਿੱਚ ਪੈਂਦਾ ਸਾਰਾ ਸਮਾਨ, ਵੈਸੇ ਮੈਨੂੰ ਐਂ ਨਹੀਂ ਪਤਾ ਕੀ ਪੈਂਦੀ ਹੈ, ਬਾਥੂ ਪਤਾ ਬਸ ਉਹ ਪੈਂਦਾ। ਅਤੇ ਹੈ ਨਾ ਦਾਦੀ ਕਹਿੰਦੇ ਆਪਾਂ ਉਹ ਲੈ ਆਵਾਂਗੇ ਸਵੇਰੇ। ਅਤੇ ਅੱਜ ਦਾਦੀ ਹੋਰੇ ਸਵੇਰੇ ਸਵੇਰੇ ਗਏ ਸੀਗੇ ਮੰਡੀ ਅਤੇ ਉੱਥੋਂ ਦਾਦੀ ਨੇ ਸਾਰਾ ਸਮਾਨ ਲੈ ਲਿਆ ਅਤੇ ਗਾਜਰ ਮਟਰ ਇਹੋ ਜਿਹਾ ਹੋਰ ਵੀ ਸਮਾਨ ਲੈ ਲਿਆ ਸੀ। ਅਤੇ ਦਾਦੀ ਗਾਜਰ ਮਟਰ ਬਾਕੀ ਸਾਰਾ ਸਮਾਨ ਲੈ ਆਏ ਅਤੇ ਉਹ ਬਾਥੂ ਜਿਹੜਾ ਸਾਗ 'ਚ ਪੈਣਾ ਸੀ ਸਮਾਨ ਦੋ ਤਿੰਨ ਦੋ ਚੀਜ਼ਾਂ, ਉਹ ਦਾਦੀ ਉੱਥੇ ਹੀ ਭੁੱਲ ਆਏ। ਅਤੇ ਦਾਦੂ ਨੇ ਨਾ ਚਾਹ ਪੀਤੀ ਸੀ, ਨਾ ਦਾਦੂ ਨੇ ਨਾ ਕੁਛ ਖਾਧਾ ਸੀ। ਦਾਦੂ ਆਈਂ ਦਾਦੀ ਨਾਲ ਚਲੇ ਗਏ ਸੀ ਪਹਿਲਾਂ ਮੰਡੀ ਉੱਠ ਕੇ। ਫਿਰ ਆ ਕੇ ਦਾਦੀ ਨੂੰ ਐਂ ਹੋ ਗਿਆ ਵੀ ਮੈਂ ਹੈ ਨਾ ਹੁਣ ਕਿਵੇਂ ਕਹੂੰਗੀ ਵੀ ਉੱਥੇ ਸਮਾਨ ਰਹਿ ਗਿਆ, ਦਾਦੂ ਮੈਨੂੰ ਬੋਲਣਗੇ ਕਿ ਹੈ ਨਾ ਵੀ ਤੂੰ ਪਹਿਲਾਂ ਨਹੀਂ ਦੇਖ ਸਕਦੀ ਸੀ ਇੱਦਾਂ, ਹੈ ਨਾ। ਇਸ ਕਰਕੇ ਫਿਰ ਜਦੋਂ ਦਾਦੂ ਨਾ ਬਾਥਰੂਮ 'ਚੋਂ ਨਿਕਲੇ, ਦਾਦੀ ਕਹਿੰਦੇ ਬਾਥੂ ਅਤੇ ਬਾਕੀ ਸਮਾਨ ਕਹਿੰਦੇ ਉੱਥੇ ਹੀ ਰਹਿ ਗਿਆ। ਦਾਦੂ ਕਹਿੰਦੇ ਫਿਰ ਮੈਂ ਦੇਖਣਾ ਹੁੰਦਾ, ਤੁਹਾਨੂੰ ਪਤਾ ਨਹੀਂ ਲੱਗਦਾ, ਹੁਣ ਮੇਰਾ ਫਿਰ ਤੋਂ ਗੇੜਾ ਦਵਾਉਂਗੇ ਆਏ ਹੋਏ ਹੋਏ। ਐਂ ਕਰਕੇ ਹੈ ਨਾ ਇਹਨਾਂ ਦੀ ਪਹਿਲਾਂ ਦੋ ਦਸ ਵੀਹ ਮਿੰਟ ਜਿਹੜੀ ਲੜਾਈ ਹੋਈ, ਉਸ ਤੋਂ ਬਾਅਦ ਹੈ ਨਾ ਦਾਦੂ ਚਲੇ ਗਏ ਸੀ ਦਾਦੀ ਦੇ ਨਾਲ ਉਹ ਸਾਰਾ ਸਮਾਨ ਵਾਪਸ ਲੈਣ ਅਤੇ ਆ ਕੇ ਦਾਦੂ ਫਿਰ ਮੈਨੂੰ ਛੱਡ ਕੇ ਆਏ ਸੀ। ਫਿਰ ਦਾਦੂ ਨੇ ਆ ਕੇ ਚਾਹ ਪੀਤੀ ਹੈ। ਇਸ ਕਰਕੇ ਅੱਜ ਮੈਂ ਸਕੂਲ ਜਾਣ ਤੋਂ ਲੇਟ ਹੋ ਗਈ ਸੀ।
ਆ ਤਾਂ ਸਿਰ ਦੁਖਣਾ ਲਾਤਾ ਇਹਨਾਂ ਨੇ।
ਤੇ ਗਾਇਸ, ਸਾਡੀ ਚਾਹ ਆ ਗਈ ਹੈ। ਹਾਂ,
ਬਹੁਤ ਸਿਰ ਦੁਖਾਇਆ ਇਹਨਾਂ ਨੇ ਤਾਂ, ਬਹੁਤ ਕਰੂ ਪਾਉਂਦੇ ਆ।
ਹੂੰ ਇਹ ਤਾਂ ਸਿਰ ਖਾਣ ਵਾਲੇ ਜਵਾਕ ਹੀ ਨੇ।
ਦੇ ਲੈ, ਇੱਕ ਮਿੰਟ ਨਹੀਂ ਪਏ।
ਰੋਟੀ ਖਾਧੀ ਨਹੀਂ ਜਾਂਦੀ, ਸਿਰ ਖਾਂਦੇ ਨੇ ਸਾਡੇ। ਓ ਵਾਓ, ਵਾਟ ਅ ਸੀਨ। ਹੂੰ ਇਹ ਵਾਲੇ ਬਿਸਕਿਟ ਜਿਹੜੇ ਹੈਗੇ ਸਾਨੂੰ ਲਿਆ ਕੇ ਦਿੱਤੇ ਨੇ ਮੀਨੂ ਮਾਸੀ ਜੀ ਨੇ। Thank you Meenu ਮਾਸੀ ਜੀ। ਇਹ ਮੈਨੂੰ ਮੈਨੂੰ ਤਾਂ ਬਹੁਤ ਜ਼ਿਆਦਾ ਵਧੀਆ ਲੱਗਦੇ ਆ। ਇਹਦੇ ਵਿੱਚ ਇੱਕ ਜੀਰੇ ਵਾਲੇ ਵੀ ਹੁੰਦੇ, ਮੈਨੂੰ ਉਹ ਵੀ ਪਸੰਦ ਹੈ। ਹਨਾ ਸਿੱਧੂ?
ਆਉਂਦਾ ਪੁੱਤ, ਚਾਹ ਪੀ ਕੇ ਆਉਂਦਾ।
ਹਨਾ ਸਿੱਧੂ? ਹੂੰ
ਹਾਂਜੀ ਕਿਹਾ ਕਰ, ਹੋ ਹੋ ਕੀ ਹੁੰਦਾ।
ਹਾਂਜੀ ਹਾਂਜੀ।
ਹਾਂਜੀ ਭਾਈ ਸਾਹਿਬ।
हाँ जी भाई साहब, तू आया यहाँ पे क्या करने आया? डीसी लग गई यहाँ। तू डीसी लगदा मेरा।
ਹੂੰ।
ਤੁਸੀਂ ਦੋਨੇ ਹੀ ਨਹੀਂ ਡੀਸੀ, ਚੁੱਪ ਰਹੋ। ਕਿ ਤੁਹਾਨੂੰ ਪਤਾ ਅੱਜ ਬਣਿਆ ਸੀ ਸਾਗ ਤੇ ਅਸੀਂ ਉਹ ਖਾ ਲਿਆ ਹੈਗਾ ਤੇ ਸਵਾਦ ਬਣਿਆ ਸੀ। ਨਹੀਂ ਤਾਂ ਅੱਗੇ ਜਦੋਂ ਅਸੀਂ ਚੁੱਲ੍ਹੇ ਤੇ ਬਣਾਉਂਦੇ ਹੁੰਦੇ ਹਾਂ ਨਾ, ਤਾਂ ਉਹਦੇ ਵਿੱਚ ਧੂਏ ਜਿਹਦਾ ਹੈ ਨਾ, ਮਤਲਬ ਕਿ ਉਹ ਆਉਂਦਾ ਰਹਿੰਦਾ ਟੇਸਟ, ਤਾਂ ਮੈਨੂੰ ਉਹ ਧੂਏ ਦਾ ਟੇਸਟ ਨਹੀਂ ਵਧੀਆ ਲੱਗਦਾ। ਤੇ ਅੱਜ ਜਿਹੜਾ ਹੈ ਪੂਰਾ ਪਰਫੈਕਟ ਬਣਿਆ ਸੀ ਸਾਗ।
ਦੇਖ ਲਓ, ਪਰਫੈਕਟ ਸਾਗ ਬਣਿਆ।
ਆ ਦਰਾਣੀ ਜਠਾਣੀ ਨੇ ਬਣਾਇਆ।
ਸਾਗ ਦਵਾ ਸਾਗ ਮੰਗਦੇ ਅਸ ਤਾਂ।
ਸਿੱਧੂ ਨੇ ਪਤਾ ਜਿਹੜੇ ਮੰਮੀ ਦੇ ਟੋਪੀ ਦੇ ਉੱਤੇ ਇੱਕ ਪੌਂਪੂ ਲੱਗਿਆ ਸੀ, ਉਹ ਪੱਟਤਾ
ਇਹ ਤੂੰ ਆ ਨਾ ਲੈ ਲਈ ਵਿੱਚ ਮੰਗਦੇ ਆਂ ਦੀ ਸਾਗ।
ਕੀ।
ਮੇਰੀ ਟੋਪੀ ਦਾ ਆਹ ਆਹ ਪੱਟ ਤਾਂ ਕੀ ਕਹਿੰਦੇ ਇਹਨੂੰ?
ਕੁਛ ਨਹੀਂ, ਸੀਕ੍ਰੇਟ ਹੈ।
ਸਿੱਧੂ ਨੇ ਲੱਡੂ
ਲੱਡੂ।
ਆ ਵੀਰੀ ਦਾ ਵੀ ਪੱਟਦਾ ਉਹ ਮੈंने ਐ ਸੀ ਗਰਮ ਹੈ।
ਪੌਂ ਪੌਂ। ਤੇ ਮੰਮਾ ਬਣਾ ਰਹੇ ਸੀਗੇ ਸਾਡੇ ਵਾਸਤੇ ਕਾਫੀ।
ਆਹ ਤਾਂ ਮੈਂ ਦੂਜੇ ਤਰ੍ਹਾਂ ਹੀ ਬਣਾਤੀ, ਸਿੰਪਲ।
ਸਿੰਪਲ ਕਾਫੀ, ਫਿਰ ਕੀ, ਕਾਫੀ ਤਾਂ ਕਾਫੀ ਹੈ।
ਹੂੰ ਅਨਮੋਲ ਕਹਿੰਦੀ ਅੱਜ ਜਮਾ ਧੂੰਆਂ ਨਹੀਂ ਵੜਿਆ, ਤੇ ਮੈਂ ਅਨਮੋਲ ਨੂੰ ਕਿਹਾ, ਮੈਂ ਕਿਹਾ ਅੱਜ ਧੂੰਆਂ ਵੜਨਾ ਨਹੀਂ ਸੀ, ਅੱਜ ਪਹਿਲੀ ਅੱਗ ਮਚਾਤੀ ਸੀ ਤੇਜ਼ ਤਾਂ ਕਰ ਗਈ।
ਆ ਦੇਖੋ ਇੰਨਾ ਕੱਪ
ਸਾਰਿਆਂ ਨੂੰ ਵੀਰੇ ਦੀ ਲੱਗੀ ਹੋਈ ਹੈ ਕਿਹਦੇ ਨਾਲ ਗੱਲ ਕਰਦੇ।
ਉਹਨਾਂ ਦਾ ਆਪਣਾ ਕੰਮ ਚੱਲੀ ਜਾਂਦਾ ਵਿਚਾਰਿਆਂ ਦਾ।
ਹਾਂ, ਕੰਮ ਵੀ ਜ਼ਰੂਰੀ ਹੈ ਬਈ। ਲੈ ਵੀ ਦੀਦੀ, ਮੈਂ ਆ ਗਈ ਖਾ ਕੇ, ਫਿਰ ਆਪਾਂ ਚੱਲਦੇ ਆਂ।
ਪੂਰੀ ਪੂਰੀ ਕਾਫੀ।
ਮੈਂ ਵੀ ਆਇਆ ਸੀ ਤੇ ਫਿਰ ਆਪਾਂ ਚੱਲਦੇ ਹਾਂ।
ਇਹ ਫਿਰ ਨੂੰ ਰਾਤ ਨੂੰ ਉੱਥੇ ਹਨੇਰੇ ਚ ਸਰਬੀਅਨ ਲੇਡੀਆਂ ਬਣਨਗੀਆਂ ਜਾ ਕੇ। ਪਤਾ ਹੈ ਸਰਬੀਅਨ ਲੇਡੀ ਮੰਮਾ ਤੁਹਾਨੂੰ?
ਹੈਂ?
ਸਰਬੀਅਨ ਲੇਡੀ
ਉਹ ਕੀ?
ਉਹ ਨਾ ਐਂ ਜਿਵੇਂ ਰਾਤ ਚ ਐ ਨੱਚਦੀ ਹੁੰਦੀਆਂ ਨੇ।
ਨਾ, ਅਸੀਂ ਤਾਂ ਸੈਰ ਕਰਾਂਗੇ, ਨੱਚਦੀਆਂ ਨਹੀਂ।
ਪਿੱਛੇ ਜਿਹਦਾ ਟ੍ਰੈਂਡ ਚੱਲਿਆ ਸੀ,
ਅਸੀਂ ਤਾਂ ਸੈਰ ਕਰਨੀ ਹੈ, ਨੱਚਦੇ ਨਹੀਂ।
ਉਹ ਐ ਨੱਚਦੀਆਂ ਨੇ ਹੋ ਰਹੀ ਹੈ ਸਰਬੀਅਨ ਲੇਡੀ।
ਆ ਨੱਚਣ ਨੂੰ ਹੈ।
ये है हमारी कॉफ़ी। अब ये रखेंगे हम ट्रे में और सर्व करेंगे।
ਓਏ, ਉਹ ਦੇਖੀ, ਉਹਨਾਂ ਨੂੰ ਕਮਰੇ 'ਚ ਵਾੜਿਆ, ਬੋਲਣਗੇ ਉਹ, ਬਾਹਰ ਕੱਢ ਲਾ ਉਹਨੂੰ।
ਉਹ ਤਾਂ ਇੰਨੇ ਸੜੇ ਹਾਨ ਜਵਾਕ ਨੇ ਨਾ, ਇਹੋ ਜਿਹੇ ਜਵਾਕ ਕਿਸੇ ਦੇ ਹੋਣੇ ਵੀ ਨਹੀਂ। ਇੱਕ ਕੱਪ, ਦੂਜਾ ਕਿਉਂ ਗਲਾਸ?
ਡਾਈਡੀ ਦਾ।
ਅੱਛਾ, ਡਾਈਡੀ ਮਤਲਬ ਕਿ ਦਾਦੂ।
ਓਏ, ਵੀਰ ਉੱਧਰ ਗਏ ਹੋਏ ਨੇ।
ਮੈਂ ਤਾਂ ਕਈ ਵਾਰ ਰਾਤ ਨੂੰ ਦਾਦੂ ਨੂੰ ਦੇਖ ਕੇ ਡਰ ਜਾਂਦੀ ਹੁੰਦੀ ਹਾਂ ਕਿ ਦਾਦੂ ਆ ਕੇ ਬੈਠੇ ਨੇ।
ਤੈਨੂੰ ਕੀ ਕਹੀ ਜਾਂਦਾ, ਗੱਲ ਕਰੀ ਜਾਂਦੀ ਵਿੱਚ।
ਗਲਾਸ ਕਰ
ਜਾ ਕੇ ਉੱਥੇ ਜਾ, ਰੋਟੀ ਖਾ, ਰੋਟੀ ਖਾ ਜਾ ਕੇ।
ਤੇ ਤੈਨੂੰ ਅਭੀ ਤੈਨੂੰ ਕਿਹਾ ਨਾ ਜਾ ਉਹਦੇ ਕੋਲੇ, ਫਿਰ ਅੰਦਰ ਜਾਂਦੇ ਬਾਅਦ ਚ।
ਰੋਟੀ ਖਾ,
ਨਾ ਉਹ ਤਾਂ ਗੱਲ ਕਰਦੇ, ਕਿਸੇ ਦਾ ਫੋਨ
ਇਹ
ਰੋਟੀ ਖਾ ਲਈ।
ਆਇਆ।
ਤਿੰਨੇ ਬੜੇ ਪਏ ਸੀ, ਵੀਰਾ ਕਹੀ ਜਾਂਦਾ ਸੀ ਇਹਨਾਂ ਨੂੰ ਵੀ ਬਾਹਰ ਵਗ ਜਾਓ।
ਹੋਰ ਫੋਨ ਆਇਆ।
ਚੱਲ ਆ ਜਾ ਪੁੱਤ।
ਦਾਦੀ ਪੀ ਕੇ ਦੱਸ। ਦਾਦੀ ਦਾ ਲਹਿਜਾ ਫਿਰ ਤੋਂ ਸ਼ੁਰੂ ਹੋ ਗਿਆ। ਕੌਫੀ ਕਦੇ ਗੋਲੇ
ਐਕਸ਼ਨ ਜੇ ਕੋ ਕਰਦੀ ਹੈ, ਐਕਸ਼ਨ ਜੇ ਕੋ ਕਰਦੀ ਹੈ।
ਆਏ ਡੈਡੀ ਦੇ
ਗੋਲੇ।
ਮੈਨੂੰ ਤਾਂ ਐਂ ਲੱਗਦੀ ਹੈ।
ਦਾਦੇ ਪੀ ਕੇ ਦੱਸੋ।
ਹਾਂ, ਟੇਸਟ ਦੱਸੋ।
ਪੁੱਛ ਲੈ ਤੇ
ਮੰਮੀ ਤੁਸੀਂ ਕੰਮ ਕਰਾਂ ਦੇ ਕੇ।
ਮੈਨੂੰ ਲੱਗਦਾ ਦਾਦੀ ਨੇ ਗਰਮ ਗਰਮ ਮੂੰਹ 'ਚ ਸਾਰੀ ਖਿੱਚ ਲਈ।
ਅੱਗ ਲੋ ਚੱਕ ਲੋ
ਬਹੁਤ ਅੱਛਾ।
ਦਾਦੀ ਇਹ ਕਦੇ ਭੁੱਲਣਗੇ ਨਹੀਂ।
ਇਹ ਲੈ ਜਾਂਦਾ ਨਾ ਗੁਫਾ ਚ ਬਾੜ।
ਚਲੋ
ਲੈ ਪੈ ਜਾਣਗੇ ਤੇਰੇ।
ਚਲੋ ਆਪਣੀਆਂ ਆਪਣੀਆਂ ਗੁਫਾਵਾਂ 'ਚ ਵੜੋ।
ਚੰਗਾ, ਕੋਈ ਨਾ, ਲੈ ਲਈ ਕੱਲ ਨੂੰ ਸਵੱਚੀ।
ਲੈ ਗਾਇਜ਼, ਇੱਕ ਵਾਰੀ ਅਸੀਂ ਹੋਰ ਆ ਗਏ ਰੋਜ਼ ਵਾਂਗੂ ਬਾਹਰ ਗੇੜਾ ਕੱਢਣ ਵਾਸਤੇ ਤੇ ਚੱਲਦੇ ਹਾਂ ਮੰਮਾ ਹੋਰਾਂ ਵੱਲ, ਕਿਉਂਕਿ ਮੈਂ ਇਕੱਲੀ ਗੱਲਾਂ ਮਾਰ ਕੇ ਟਾਈਮ ਪਾਸ ਨਹੀਂ ਕਰ ਸਕਦੀ, ਇਸ ਕਰਕੇ। ਤੇ ਇੱਥੇ ਇੱਕ ਕੈਮਰਾ ਵੀ ਲੱਗਿਆ ਹੋਇਆ ਆ ਸੀ। ਭੂਤ ਲੱਗ ਰਹੀ ਹਾਂ ਮੈਂ। ਆਹ ਕੀ ਆ ਓਏ? ਬਿੰਦੂ ਇਹ ਆ। ਮੰਮੀ ਰੁਕ ਜਾ, ਮੰਮੀ, ਮੰਮੀ।
ਉਹ ਗਾਣਾ ਚੱਲ ਰਿਹਾ, ਦਿਲ ਕਰੇ ਚੁੰਮ ਚੁੰਮ ਚੁੰਮ।
ਹੁਣ ਆਪਾਂ ਸਹੀ ਹੋ ਗਏ।
ਹੁਣ ਫਿਰ ਆਪਣੀ ਲਾਈਟ ਆ ਗਈ ਨਾ, ਤਾਂ ਕਰਕੇ।
ਸਾਡੀ ਸਟਰੀਟ ਲਾਈਟ ਜਿਹੜੀ ਕਿ ਦੋ ਕੁ ਹਫ਼ਤਿਆਂ ਬਾਅਦ ਬੰਦ ਹੋ ਜੂ।
ਕੱਲ ਵਾਲੀ ਦੂਰ ਜਾ ਆਈ ਅਸੀਂ ਨਾ, ਤਾਂ ਕਰਕੇ।
ਉਹ ਵੀ ਲਾਈਟਾਂ ਜਗਾਉਣਾ ਨਾ, ਫਿਰ ਉਹ ਵੀ ਸਹੀ ਹੋ ਜਾਣ ਲਾਈਟਾਂ ਜੀਆਂ।
ਸ਼ਿਮਲੇ ਜਾ ਆਇਆ ਸੀ ਤਾਂ।
ਅਸੀਂ ਬਹੁਤ ਦੂਰ ਗਈਆਂ ਸੀ ਕੱਲ ਗੇੜਾ ਦੇਣ।
ਹੂੰ, ਕੱਲ ਚਾਚੀ ਹੋਰੇ, ਮੰਮਾ ਹੋਰੇ ਸ਼ਿਮਲੇ ਗਏ ਸੀ ਰਾਤ ਨੂੰ ਗੇੜਾ ਕੱਢਣ। ਟੱਠਾ ਹੈ ਉਹ ਟੱਠਾ, ਮੈਂ ਕਹੀ ਜਾਂਦੀ ਹਾਂ, ਆਵਾਜ਼ ਆਈ ਹੈ ਮੈਨੂੰ ਆਈ।
ਚਲੇ। ਇਹ ਨਹੀਂ
ਹੂੰ, ਤੁਹਾਡੇ ਹੀ ਮਗਰ ਪਊਗਾ, ਮੈਂ ਤਾਂ ਚੱਲੀ ਅੰਦਰ।
ਹਨਾ, ਇਹ ਉੱਪਰ ਜਹਾਜ਼ ਜਿਹਦਾ ਉਹ।
ਜੈ ਚੂ ਜੈ ਜੈ, ਉਹ ਦਿਲ ਕਰੇ ਚੂ ਜੈ
ਆ ਲੈ ਕੜੋ ਜਾ
ਹੋਰ ਹੁਣ ਚੱਲ ਆ ਲੈ, ਆ ਸੁਣ ਲਓ, ਜਹਾਜ਼ ਜਾਂਦਾ ਹੈ, ਸ਼ੁਦੈਣਾ ਜੀ ਦੋਨੇ
ਚੂ ਜੈ ਜੈ। ਹਾਂ, ਤੁਸੀਂ ਵੀ ਵਿੱਚ ਹੀ ਹੋ।
ਜਹਾਜ਼ ਜਾ ਰਿਹਾ।
ਤੁਸੀਂ ਪਹਿਲਾਂ ਡਰ ਪਏ ਸੀ।
ਮੈਂ ਤਾਂ ਉਹ ਦੇਖੋ ਉੱਧਰ ਉਹ ਜਾਂਦਾ, ਉਹ ਦੇਖ, ਉਹ ਜਾਂਦਾ ਐਰੋਪਲੇਨ, ਉਹਦੀ ਆਵਾਜ਼ ਸੀ।
ਪਹਿਲਾਂ ਚਾਚੀ ਨੇ ਆਪ ਐਂ ਕਿਹਾ ਸੀਗਾ।
ਅੱਡੀ ਜੀ
ਹੋਰ ਹੁਣ ਚੱਲ, ਡਰ ਕੇ ਭੱਜ ਰਹੇ ਹੁਣ।
ਮੰਮਾ ਆ ਜਾਓ, ਚਲੋ ਕੁਛ ਨਹੀਂ ਹੁੰਦਾ, ਆ ਜਾਓ।
ਟੱਠਾ ਹੋ ਗਿਆ ਕਹਿੰਦੇ ਨਾ, ਮੈਂ ਵੀ ਕਹਾਂ ਟੱਠਾ ਕਿ ਨੇੜੇ ਨਾ ਤੇੜੇ।
ਪਤਾ ਵੀ ਨਹੀਂ ਮੈਨੂੰ।
ਜਹਾਜ਼ ਦੀ ਆਵਾਜ਼ ਸੀ ਐਰੋਪਲੇਨ ਦੀ।
ਗੱਡੀ ਉੱਠ ਕੇ ਨਾ ਬੋਲਣਾ।
ਵਾਓ ਗਾਇਸ, ਮਨ ਖੁਸ਼ ਹੋ ਗਿਆ।
ਹਾਏ ਹਾਏ,
ਮੰਮਾ ਕਿਆ ਭੱਜੀ।
ਚੌਪਟ ਕਰਤਾ ਮੰਮਾ ਦਾ।
ਹੋ ਗਈ।
ਕੀ ਹੈ?
ਉਹ ਦੇਖੋ, ਇਹ ਕਿੱਡੀਆਂ ਬੜਕਾਂ ਮਾਰਿਆ ਓਏ। ਮੰਮਾ ਅੰਦਰ ਚੱਲੋ, ਆਪਾਂ ਉੱਪਰ ਇੰਨੀ ਛੇਤੀ ਨਹੀਂ ਮਰਨਾ ਚਾਹੁੰਦੀ ਮੈਂ।
ਹੈ ਕਿੱਥੇ ਐ ਪਤਾ ਤੈਨੂੰ ਇਹ ਕਿੱਥੇ ਹੈ?
ਦੂਜੀ ਕੰਟਰੀ 'ਚ ਹੈ।
ਬੋਲੋ ਕਿੱਥੇ ਆ?
ਉਹ ਤਾਂ ਦੇਖ ਲੈ, ਉੱਪਰਲੀ ਕੰਧ ਟੱਪ ਕੇ ਹੈ, ਖੇਤ ਟੱਪ ਕੇ।
ਨਾ ਇੱਕ ਸਕਿੰਟ ਲਾਣਾ ਉਹਨੇ ਉੱਪਰ ਭੇਜਣ ਨੂੰ।
ਆਹੋ, ਕਿਤੇ ਫੂਕ ਨਾਲ ਨਾ ਭੇਜ ਦੇ ਉੱਪਰ ਹੁਣ।
ਫੂਕ ਤਾਂ ਮਾਰੂੰਗਾ ਨਹੀਂ, ਸਿੰਘ ਨਹੀਂ ਭੇਜ ਦੇਣਾ ਉਹਨੇ।
ਨਹੀਂ।
ਇੱਧਰ ਆ ਜਾਓ ਮੰਮਾ, ਤੁਸੀਂ ਉੱਡ ਜਾਣਾ। ਵੈਸੇ ਮੰਮਾ ਨੂੰ ਉਡਾ ਨਹੀਂ ਸਕਦਾ ਕਿਉਂਕਿ ਮੰਮਾ ਇੰਨੀ ਤੇਜ਼ ਭੱਜਦੀ ਨੂੰ ਢੱਠੇ ਨੂੰ ਦੇਖ ਕੇ ਢੱਠਾ ਵੀ ਪਿੱਛੇ ਮੁੜ ਜੂ। ਆਂਟੀ ਵੀ ਕਹਿੰਦੇ ਹੋਣਗੇ ਕਿ ਰਾਤ ਨੂੰ ਆਪਣਾ ਕੀ ਡਾਂਸ ਜਿਹਾ ਕਰਨ ਲੱਗ ਜਾਂਦੇ ਨੇ ਬਾਹਰ ਆ ਕੇ। ਹਾਂ, ਪੂਰੇ ਅਸੀਂ ਕੇਅਰ ਨਹੀਂ ਕਰਦੇ ਕਿਸੇ ਦੀ, ਪੂਰੀ ਬਾਬੇ ਦੀ ਹੈ ਮਿਹਰ, ਜੱਟ don't care. ਨਹੀਂ ਭੱਜਿਆ ਜੀ, ਉਹ ਉੱਥੇ ਹੀ ਹੈ, ਬੜਕਾ ਮਾਰ ਰਿਹਾ ਊਂ ਕਰ।
ਮੈਂ ਤੇ ਮੈਂ ਕਿਹਾ ਮੈਨੂੰ ਤਾਂ ਅੰਕਲ ਵੀ ਪਤਾ ਤੇ ਮੈਂ ਕਿਹਾ ਇਹ ਨਾ ਤੋਂ ਬਿਨਾਂ ਇਹ ਕਹਿੰਦੇ ਲੈ ਲਿਆ ਸਮਾਨ, ਫਟਾਫਟ ਲੈ ਲਾ ਹੈਂ।
ਉੱਥੋਂ ਕੋਈ ਪਰਦਾ ਹਟਾ ਕੇ ਦੇਖ ਰਿਹਾ ਸੀ।
ਤੇ ਇਹ ਕਹਿੰਦੇ ਲੈ ਲਿਆ ਸਮਾਨ, ਲੈ ਲਿਆ।
ਇਕੱਠੇ ਆਪਣੀ ਪਾਰਟੀ ਕਰ ਰਹੇ ਨੇ,
ਮੈਂ ਕਿਹਾ ਹਾਂਜੀ, ਬਸ ਲੈ ਲਿਆ।
ਰਾਤ ਦੀ।
ਰਾਤ ਦੀ ਪਾਰਟੀ। ਦੇਖੋ ਜਿੱਡਾ ਮੇਰਾ ਪਰਛਾਵਾਂ ਓਡੀ ਮੇਰੀ ਹਾਈਟ ਵੀ ਨਹੀਂ ਹੈ। ਦੇਖੋ ਹੁਣ ਮੇਰੀ ਹਾਈਟ ਟਿੱਡੀ ਜਿਹੀ ਹੈ ਪਰ ਪਰਛਾਵਾਂ ਵਾਓ। ਚਾਚੀ ਮੰਮਾ ਨੂੰ ਦੱਸ ਰਿਹਾ ਕਿ ਹਨਾ ਜਿਵੇਂ ਆਪਾਂ ਵੀਡੀਓ ਦੇਖਦੇ ਹਾਂ ਨਾ ਵੀ ਢੱਠੇ ਇੱਕ ਦੂ- ਮਤਲਬ ਐਂ ਚੱਕ ਕੇ ਮਾਰਦੇ ਆ ਕਿਸੇ ਨੂੰ ਵੀ, ਚਾਚੀ ਕਹਿੰਦੇ ਉਹੀ ਨਹੀਂ ਮਾਰਦੇ, ਇਹਨਾਂ ਦਾ ਹਨਾ ਪਿਛਲੇ ਜਨਮ ਦਾ ਵੈਰ ਹੁੰਦਾ ਤਾਂ ਮਾਰਦੇ ਨੇ ਚੱਕ ਕੇ।
ਸਪੈਸ਼ਲ ਖਰੀਦ ਕੇ ਪਾਉਂਦਾ ਹੁੰਦਾ ਸੀ ਪਤਾ ਨੀ ਕੀ
ਮੈਂ ਤਾਂ ਕੁਛ ਇਹੋ ਜਿਹਾ ਕੀਤਾ ਨਹੀਂ ਪਿਛਲੇ ਜਨਮ, ਪਤਾ ਨਹੀਂ ਜਦੋਂ ਮਾਰੂਗਾ ਉਹਦੀ ਪਤਾ ਲੱਗੂ।
ਆਈਂ ਪਾਉਂਦਾ ਹੁੰਦਾ ਸੀ ਸੜਕ ਤੇ ਗਊਸ਼ਾਲਾ ਚ ਮਿਲਦਾ ਸੀ, ਰੋਜ਼ ਪਾਉਂਦਾ, ਤੇ ਜਿੱਦੇ ਇੱਕ ਦਿਨ ਪਾਉਣ ਲੱਗਿਆ ਨਾ, ਉਹਨੂੰ ਆਈ ਸਿੰਘਾਂ ਤੇ ਚੱਕ ਕੇ ਥੱਲੇ ਮਾਰਿਆ।
ਕਿਹਨੂੰ ਮਾਰਿਆ ਚੱਕ ਕੇ?
ਕਿਸੇ ਲਾਲੇ ਨੂੰ। ਬਾਣੀ ਨਾਲੇ ਗੁੜ ਪਾਉਂਦਾ ਸੀ ਉਹਨਾਂ ਨੂੰ।
ਜਾਂ ਇੱਕ ਦਿਨ ਭੁੱਲ ਗਿਆ ਹੋਊਗਾ ਪਾਉਣਾ,
ਨਹੀਂ, ਉਹਦੇ ਵੀ ਪਾ ਤੇ ਉਹਨਾਂ ਨੇ ਪਤਾ ਕੀ ਕੀਤਾ?
ਯਾਦ ਕਰਾਇਆ ਹੋਣਾ।
ਨਹੀਂ ਨਹੀਂ, ਕਹਿੰਦੇ ਇਹ ਕੋਈ ਪੁਰਾਣਾ ਵੈਰ ਹੁੰਦਾ, ਦੇਖੋ ਉਹਨੇ ਇੰਨੀ ਸੇਵਾ ਕੀਤੀ, ਐ ਕਹਿੰਦਾ ਹੁੰਦਾ ਸੀ ਵੀ ਨਹੀਂ ਪਾਓ ਪਾਓ। ਇਹ ਕਹਿੰਦੇ ਦੇਖ ਲੈ ਪੁੰਨ ਕਰਦਾ ਸੀ, ਤੇ ਕਹਿੰਦੇ ਦੇਖ ਲੈ ਮਰ ਗਿਆ ਫਿਰ ਉਹ।
ਮੈਂ ਨਹੀਂ ਡੋਗੀ ਨੂੰ ਅੱਗੇ ਤੋਂ ਰੋਟੀ ਪਾਉਂਦੀ, ਹੋਰ ਕਿਤੇ ਅਗਲੇ ਦਿਨ ਮੇਰੀ ਲੱਤ ਫੜ ਲਿਓ। ਚਾਚੀ ਕਹਿੰਦੇ ਉਹ ਭਾ ਅੰਕਲ ਜਿਹੜੇ ਹੈਗੇ ਉਹਨੂੰ ਰੋਜ਼ ਗੁੜ ਪਾਉਂਦੇ ਸੀਗੇ, ਤਾਂ ਹੈ ਨਾ ਉਹਨੇ ਇੱਕ ਦਿਨ ਹੈ ਨਾ ਐਂ ਪਾ ਰਹੇ ਸੀ ਤਾਂ ਉੱਤੇ ਚੱਕ ਕੇ ਮਾਰਿਆ। ਗਾਇਸ ਆਹ ਦੇਖੋ ਕੀ ਹੋ ਰਿਹਾ, ਪੋਚੇ ਵਾਲੀ ਬਾਲਟੀ ਦਾ ਪਾਣੀ ਸੁੱਟਿਆ ਜਾ ਰਿਹਾ। ਪੋਚੇ ਵਾਲੀ ਬਾਲਟੀ ਦਾ ਮੈਨੂੰ ਨਹੀਂ
ਅਨਮੋਲ, ਤੂੰ ਆਏਂ ਨਾ ਬੋਲਿਆ ਕਰ।
ਉਹ ਕਹਿੰਦੇ ਆ ਇੱਕਦਮ ਨਾ ਬੋਲਿਆ ਕਰ, ਮੇਰੇ ਹੌਲ ਪੈ ਗਿਆ। ਸੈਰ ਕਰਕੇ ਜਿਹੜਾ ਹੈਗਾ ਅੰਦਰ ਆ ਗਏ ਆ ਤੇ ਅੱਜ ਦਾ ਵਲੌਗ ਅਸੀਂ ਇੱਥੇ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦੋਂ ਤੱਕ take care and bye bye.